ਮਕਾਨ ਰਹਿਣ ਵਾਸਤੇ, ਦਿਖਾਣ ਵਾਸਤੇ ਨਹੀਂ। ਕੱਪੜੇ ਪਹਿਨਣ ਵਾਸਤੇ ਨੇ, ਦਿਖਾਣ ਵਾਸਤੇ ਨਹੀਂ। ਧਨ ਖਰਚਣ ਵਾਸਤੇ ਹੈ, ਦਿਖਾਣ ਵਾਸਤੇ ਨਹੀਂ। ਭੋਜਨ ਛਕਣ ਵਾਸਤੇ ਹੈ, ਦਿਖਾਣ ਵਾਸਤੇ ਨਹੀਂ। ਕਦੀ ਬਗੌਰ ਮੁਤਾਲਾ ਕਰਕੇ ਵੇਖ ਲੈਣਾ। ਜੁੱਤੀਆਂ ਪਹਿਨਣ ਵਾਸਤੇ ਨੇ, ਦਿਖਾਣ ਵਾਸਤੇ ਨਹੀਂ। ਤੋ ਜਿੱਥੇ ਦਿਖਾਵਾ ਆ ਗਿਆ ਉੱਥੇ ਤੇ ਰਸ, ਇਹ ਰਸ ਨਾਮ ਨਹੀਂ ਜਪਣ ਦੇਗੀ। ਤੋ ਰਸ ਮੀਠਾ ਰਸ ਮਾਸ, ਜਿਹਦੇ ਵਾਸਤੇ ਮਾਸ ਰਸ ਹੀ ਬਣ ਗਿਆ, ਇਸ ਰਸ ਨੇ ਨਾਮ ਨਹੀਂ ਜਪਣ ਦੇਣਾ। ਜਿਸ ਵਾਸਤੇ ਮਿੱਠਾ ਰਸ ਬਣ ਗਿਆ, ਇਹਨੇ ਨਾਮ ਨਹੀਂ ਜਪਣ ਦੇਣਾ। ਜਿਸ ਵਾਸਤੇ ਸੋਨਾ ਰਸ ਬਣ ਗਿਆ, ਇਹਨੇ ਨਾਮ ਨਹੀਂ ਜਪਣ ਦੇਣਾ। ਗੱਲ ਤੇ ਇਤਨੀ ਹੈ, ਵਜ਼ਾਹਤ ਇੰਨੀ ਹੈ। ਜੇ ਰਸ ਨਹੀਂ ਤੇ ਠੀਕ, ਜੇ ਰਸ ਹੈ ਤੇ ਇੱਕ ਇੱਕ ਚੀਜ਼ ਨੇ ਵਿਘਨ ਖੜਾ ਕਰ ਦੇਣਾ। ਇੱਕ ਇੱਕ ਚੀਜ਼ ਨੇ ਰੱਬ ਨਾਲ ਜੋ ਹੈ ਨਹੀਂ ਜੁੜਨ ਦੇਣਾ, ਪਰਮਾਤਮਾ ਨਾਲ ਨਹੀਂ ਜੁੜਨ ਦੇਣਾ। ਪੰਕਤੀ ਫਿਰ ਮੈਂ ਤੁਹਾਡੇ ਸਾਹਮਣੇ ਦੁਹਰਾ ਦਿਆਂ, ਸਮਾਂ ਕਾਫੀ ਹੋ ਗਿਆ, ਸਮਾਪਤੀ ਕਰਾਂ। ਰਸ ਸੋਨਾ ਰਸ ਰੂਪਾ ਕਾਮਣ ਰਸ ਪਰ ਮਲਕੀ ਵਾਸ, ਰਸੇ ਜਾਰਸ ਘੋੜੇ ਮੰਦਰ ਰਸ ਮੀਠਾ ਰਸ ਮਾਸ, ਏਤੇ ਰਸ ਸਰੀਰ ਕੇ ਕੈ ਘਟ ਨਾਮ ਨਿਵਾਸ। ਫੈਸਲਾ ਵਿਚਾਰ ਸ਼ਬਦ ਗੁਰੂ ਨਾਨਕ ਪਹਿਲੇ ਪਾਤਸ਼ਾਹ ਜੀ ਦੇ, ਸਿਰਫ ਅਰਥ ਤੁਹਾਡੇ ਸਾਹਮਣੇ ਰੱਖੇ ਨੇ। ਲੇਕਿਨ ਇੱਕ ਪੰਕਤੀ ਬੜੀ ਗਜ਼ਬ ਦੀ ਹੈ ਗੁਰੂ ਗ੍ਰੰਥ ਸਾਹਿਬ ਵਿੱਚ, ਮਾਤ ਪਿਤਾ ਕੀ ਰਕਤ ਉਪੰਨੇ ਮੱਛੀ ਮਾਸ ਨਾ ਖਾਈ। ਸਪਸ਼ਟ ਹੈਰਾਨਗੀ ਹੋਈ ਮੈਨੂੰ ਪਾਠ ਕਰਦਿਆਂ, ਇਸ ਪੰਕਤੀ ਨੂੰ ਮੈਂ ਨੋਟ ਕੀਤਾ ਬਈ ਮੱਛੀ ਮਾਸ ਨਾ ਖਾਈ, ਨਾਲ ਕੁਝ ਹੋਰ ਮਾਸ ਦਾ ਵੀ ਜ਼ਿਕਰ ਕਰ ਦਿੰਦੇ। ਅਨੇਕਾਂ ਤਰ੍ਹਾਂ ਦੀ ਦੁਨੀਆ ਮਾਸਾਂ ਦਾ ਪ੍ਰਯੋਗ ਕਰਦੇ। ਮੱਛੀ ਮਾਸ ਨਾ ਖਾਈ, ਕਬੀਰ ਸੁਰਾ ਪਾਨ ਭਾਂਗ ਮਾਛਲੀ, ਜੋ ਜੋ ਪ੍ਰਾਨੀ ਖਾਏ ਤੀਰਥ ਬਰਤ ਅਰ ਦਾਨ ਕੀਏ ਤੇ ਸ਼ਬਦ ਰਸਾਤਲ ਜਾਏ। ਕਬੀਰ ਇੱਥੇ ਮਾਸ ਦਾ ਜ਼ਿਕਰ ਕਿਉਂ ਨਹੀਂ ਕਰ, ਮੱਛੀ ਨੂੰ ਕਿਉਂ ਅੱਗੇ ਕਰਦਾ? ਮੱਛੀ ਦੇ ਸੰਬੰਧ ਵਿੱਚ ਬਹੁਤ ਸਾਰੀਆਂ ਪੰਕਤੀਆਂ ਮਿਲੀਆਂ ਤੇ ਇੱਕ ਪੰਕਤੀ ਗੁਰੂ ਨਾਨਕ ਦੀ ਇਹ ਵੀ ਮਿਲੀ, ਅਤ ਸਿਆਣੀ ਸੋਹਣੀ ਕਿਉਂਕਿ ਤੋਸ ਵਿਸਾਹ। ਬਹੁਤ ਸਿਆਣੀ, ਬਹੁਤ ਚੰਚਲ ਹੈ। ਤੇ ਜਿਹੜਾ ਜੀਵ ਜਿਤਨਾ ਸਿਆਣਾ ਹੋਵੇਗਾ ਉਤਨਾ ਦੁੱਖ ਮਹਿਸੂਸ ਕਰੇਗਾ, ਤੇ ਜਿਹੜਾ ਜਿਤਨਾ ਦੁੱਖ ਮਹਿਸੂਸ ਕਰੇਗਾ ਉਤਨਾ ਪਾਪ ਹੈ ਕਿਸੇ ਨੂੰ ਦੁਖੀ ਕਰਨਾ। ਛੇਤੀ ਨਹੀਂ ਮਰਦੀ ਮੱਛੀ, ਬਹੁਤ ਦੇਰ ਤੱਕ ਤੜਪਦੀ ਹੈ। 8 ਘੰਟੇ ਤੜਪਾ ਕੇ ਤੇ 5 ਮਿੰਟ ਜ਼ਬਾਨ ਦਾ ਰਸ ਲੈਣਾ ਕੋਈ ਅਕਲਮੰਦੀ ਤੇ ਨਹੀਂ। ਇੰਨਾ ਤੜਪਾ ਕੇ ਉਸ ਨੂੰ, ਇਹ ਕੋਈ ਦਾਨਿਸ਼ਮੰਦੀ ਤੇ ਨਾ ਹੋਈ, ਇਹ ਤੇ ਕੋਈ ਅਕਲਮੰਦੀ ਤੇ ਨਾ ਹੋਈ। ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਤਸ਼ਬੀਹ ਦੇ ਦਿੱਤੀ ਹੈ ਕਿ ਇਹ ਜਿਹੜੀ ਮੱਛੀ ਹੈ ਅਤਿਅੰਤ ਚੰਚਲ ਸਿਆਣੀ ਤੇ ਇਹਦੇ ਨੇਤਰ ਬੜੇ ਖੂਬਸੂਰਤ। ਹਿਰਨ ਦੇ ਤੇ ਮੱਛੀ ਦੇ ਨੇਤਰ ਬਹੁਤ ਖੂਬਸੂਰਤ ਮੰਨੇ ਜਾਂਦੇ ਨੇ।
ਤੇ ਸਤਿਗੁਰੂ ਦੇਵ ਜੀ ਮਹਾਰਾਜ ਦਾ ਫਰਮਾਨ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ, ਹੇ ਅਕਾਲ ਪੁਰਖ, ਜਿਸ ਦਿਨ ਦੀ ਮੈਂ ਤੇਰੀ ਝਲਕ ਵੇਖੀ ਏ, ਮੀਨ ਮੁਰਝਾਨੇ ਕੰਜ ਖਜਨ ਖਿਸਾਨੇ, ਅਲ ਫਿਰਤ ਦੀਵਾਨੇ ਬਨ ਡੋਲੇ ਜਿਤ ਤਿਤ ਹੀ। ਮੱਖੀ ਜਿਹੜੀਆਂ ਮੱਛੀਆਂ ਨੇ ਇਹ ਤੇ ਮੁਰਝਾ ਗਈਆਂ ਨੇ, ਐ ਅਕਾਲ ਪੁਰਖ ਸਾਰੀਆਂ ਦੀਆਂ ਸਾਰੀਆਂ, ਜਿਸ ਦਿਨ ਦੀ ਮੈਂ ਤੇਰੇ ਰੂਪ ਦੀ ਚੰਚਲਤਾ ਵੇਖ ਲਈ, ਨੇਤਰਾਂ ਦੀ ਖੂਬਸੂਰਤੀ ਵੇਖ ਲਈ, ਮੱਛੀਆਂ ਕੀ ਨੇ, ਕੁਝ ਵੀ ਨਹੀਂ। ਮੀਨ ਮੁਰਝਾਨੇ ਕੰਜ ਖਜਨ ਖਿਸਾਨੇ, ਕਮਲ ਦਾ ਫੁੱਲ ਅਤਿਅੰਤ ਖੂਬਸੂਰਤ ਹੁੰਦਾ ਹੈ। ਤੇ ਸਤਿਗੁਰ ਕਹਿੰਦੇ ਨੇ, ਹੇ ਪ੍ਰਭੂ, ਮੈਂ ਤੇਰੀ ਸੁੰਦਰਤਾ ਕੀ ਦੇਖੀ, ਸਾਰੇ ਕਮਲ ਦੇ ਫੁੱਲ ਫਿੱਕੇ ਪੈ ਗਏ ਨੇ, ਕੁਝ ਵੀ ਨਹੀਂ। ਮੀਨ ਮੁਰਝਾਨੇ ਕੰਜ ਖਜਨ ਖਿਸਾਨੇ, ਅਲ ਫਿਰਤ ਦੀਵਾਨੇ ਬਨ ਡੋਲੇ ਜਿਤ ਤਿਤ ਹੀ। ਉਸ ਪਰਮ ਸੁੰਦਰਤਾ ਦੇ ਉੱਤੇ ਮੇਰਾ ਮਨ ਭੌਰੇ ਦੀ ਤਰ੍ਹਾਂ ਇਧਰ ਉਧਰ ਘੁੰਮ ਰਿਹਾ। ਤੂੰ ਇਤਨਾ ਸੋਹਣਾ, ਤੂੰ ਇਤਨਾ ਸੁੰਦਰ, ਐਸੋ ਸੁੰਦਰ ਬਰਨ ਨ ਸਾਕੋ ਤਾਂ ਕੀ ਉਪਮਾ ਜਾਤ ਨਾ ਕਹਿੋਰੀ। ਗੁਰੂ ਅਰਜਨ ਦੇਵ ਜੀ ਮਹਾਰਾਜ। ਕੀਰ ਔਰ ਕਪੋਤ ਬਿੰਬ ਕੋਕਿਲਾ ਕੁਲਾਪੀ ਬਨੇ, ਲੂਟੇ ਫੂਟੇ ਫਿਰੇ ਮਨ ਚੈਨ ਨਾਹੀ ਸਿੱਤ ਹੀ। ਮਧੁਰ ਤੇ ਸੁੰਦਰ ਆਵਾਜ਼ਾਂ ਨੇ ਕੋਇਲ ਕੋਲ, ਬੁਲਬੁਲਾਂ ਕੋਲ ਤੇ ਕਬੂਤਰਾਂ ਕੋਲ। ਬੋਲ ਬੜੇ ਪਿਆਰੇ ਲੱਗਦੇ ਨੇ, ਮਿੱਠੇ ਲੱਗਦੇ ਨੇ, ਮਧੁਰ ਲੱਗਦੇ ਨੇ। ਪਰ ਸਤਿਗੁਰ ਕਹਿੰਦੇ ਨੇ, ਹੇ ਪ੍ਰਭੂ, ਜਿਸ ਦਿਨ ਦਾ ਮੈਂ ਤੇਰਾ ਬੋਲ ਸੁਣਿਆ, ਕੋਇਲਾਂ ਦੀ ਕੂਕੀ ਬੇਮਾਨੀ ਹੋ ਗਈ ਹੈ, ਬੁਲਬੁਲਾਂ ਦੀ ਚਹਿਚਹਾਟ ਫਿੱਕੀ ਪੈ ਗਈ ਹੈ, ਭੌਰਿਆਂ ਦੀ ਗੁੰਜਾਰ ਤੇ ਕਬੂਤਰਾਂ ਦੀ ਜਿਹੜੀ ਹੁੰਗਾਰ ਹੈ, ਹੇ ਪ੍ਰਭੂ, ਸਭ ਫਿੱਕੀ ਪੈ ਗਈ ਹੈ। ਤੇਰੀ ਆਵਾਜ਼ ਵਿੱਚ ਬੜੀ ਮਿਠਾਸ, ਬੜੀ ਮਧੁਰਤਾ, ਬੜੀ ਲਚਕ। ਦਾਰਨ ਦਰੰਕ ਗਇਓ ਦੇਖ ਦਸ਼ਨਾਨ ਪਾਂਤ, ਰੂਪ ਕੀ ਕਰਾਂਤੀ ਜਗ ਫੈਲ ਰਹੀ ਸਿੱਤ ਹੀ। ਐਸੀ ਗੁਣ ਸਾਗਰ ਉਜਾਗਰ ਕੇ ਨਾਗਰ ਹੈ, ਲੀਨੋ ਮਨ ਮੇਰੋ ਹਰ ਨੈਣ ਕੋਰ ਚਿੱਤ ਹੀ। ਸਤਿਗੁਰੂ ਦੇਵ ਜੀ ਮਹਾਰਾਜ ਦਾ ਫਰਮਾਨ, ਦਾਰਨ, ਦਾਰਨ ਕਹਿੰਦੇ ਨੇ ਅਨਾਰ ਨੂੰ, ਦਸ਼ਨਾਨ ਪਾਂਤ, ਦਸ਼ਨਾਨ ਕਹਿੰਦੇ ਨੇ ਦੰਦਾਂ ਨੂੰ। ਦਾਰਨ ਦਰੰਕ ਗਇਓ ਦੇਖ ਦਸ਼ਨਾਨ ਪਾਂਤ, ਰੂਪ ਕੀ ਕਰਾਂਤੀ ਜਗ ਫੈਲ ਰਹੀ ਸਿੱਤ ਹੀ। ਸੁੰਦਰ ਦੰਦਾਂ ਦੀ ਤਸਬੀਹ ਦਿੱਤੀ ਜਾਂਦੀ ਹੈ ਅਨਾਰ ਦੇ ਦਾਣਿਆਂ ਨਾਲ। ਤੇ ਸਾਹਿਬ ਕਹਿੰਦੇ ਨੇ, ਹੇ ਪ੍ਰਭੂ, ਜਿਸ ਦਿਨ ਦੀ ਮੈਂ ਤੇਰੇ ਚਿਹਰੇ ਦੀ ਸੁੰਦਰਤਾ ਵੇਖੀ ਹੈ, ਤੇਰੇ ਦੰਦ ਵੇਖੇ ਨੇ, ਇਹ ਅਨਾਰ ਦੇ ਦਾਣੇ ਤੇ ਅਨਾਰ ਦੇ ਚ ਹੀ ਸੜ ਕੇ ਰਹਿ ਗਏ ਨੇ। ਅਨਾਰ ਕੀ ਹੈ? ਕੁਝ ਵੀ ਨਹੀਂ। ਦਾਰਨ ਦਰੰਕ ਗਇਓ ਦੇਖ ਦਸ਼ਨਾਨ ਪਾਂਤ, ਰੂਪ ਕੀ ਕਰਾਂਤੀ ਜਗ ਫੈਲ ਰਹੀ ਸਿੱਤ ਹੀ। ਐਸੀ ਗੁਣ ਸਾਗਰ ਉਜਾਗਰ ਕੇ ਨਾਗਰ ਹੈ, ਲੀਨੋ ਮਨ ਮੇਰੋ ਹਰ ਨੈਣ ਕੋਰ ਚਿੱਤ ਹੀ। ਤੂੰ ਗੁਣਾਂ ਦਾ ਸਾਗਰ ਹੈ, ਅਥਾਹ ਸਮੁੰਦਰ ਹੈ ਬਖਸ਼ਿਸ਼ ਦਾ, ਰਹਿਮਤ ਦਾ, ਔਰ ਮਹਾਨ ਪ੍ਰਕਾਸ਼ ਹੈ, ਉਜਾਗਰ ਤੂੰ ਉਦੈ ਭਾਨ ਹੈ। ਹੇ ਪ੍ਰਭੂ, ਜਿਸ ਦਿਨ ਦਾ ਤੂੰ ਪ੍ਰਗਟ ਹੋਇਆ ਮੈਂ ਨਹੀਂ ਰਿਹਾ, ਮੇਰਾ ਚਿੱਤ ਤੂੰ ਚੁਰਾ ਲਿਆ। ਤੂੰ ਇਤਨਾ ਮਹਾਨ, ਹੁਣ ਜਗਤ ਦੇ ਤੇ ਕੋਈ ਤਸ਼ਬੀਹ ਨਹੀਂ ਹੈ ਕਿ ਉਹ ਜੋ ਵੇਖਿਆ ਉਹਦੇ ਬਾਰੇ ਤਸ਼ਬੀਹ ਦੇਈਏ। ਸਾਹਿਬ ਕਹਿੰਦੇ ਕੋਈ ਤਸ਼ਬੀਹ ਨਹੀਂ। ਜੇ ਤੁਸੀਂ ਆਖੋ ਉਹਦੀ ਆਵਾਜ਼ ਕੋਇਲ ਵਰਗੀ ਮਿੱਠੀ ਹੈ, ਤਾਂ ਸਤਿਗੁਰ ਕਹਿੰਦੇ ਨੇ ਕੋਇਲ ਕੀ ਹੈ, ਕੁਝ ਵੀ ਨਹੀਂ। ਜੇ ਤੁਸੀਂ ਆਖੋ ਫੁੱਲਾਂ ਵਰਗਾ ਸੁੰਦਰ ਹੈ ਤੇ ਫੁੱਲ ਕੀ ਨੇ, ਕੁਝ ਵੀ ਨਹੀਂ। ਕੋਈ ਤਸ਼ਬੀਹ ਨਹੀਂ ਹੈ। ਐਸੋ ਸੁੰਦਰ ਬਰਨ ਨ ਸਾਕੋ ਤਾਂ ਕੀ ਉਪਮਾ ਜਾਤ ਨ ਕਹਿਓ ਰੀ, ਮੈਂ ਪੇਖਿਓ ਰੀ, ਉੱਚਾ ਮੋਹਨ ਸਭ ਤੇ ਉੱਚਾ। ਨਹੀਂ, ਗੁਰੂ ਸ਼ਕਤੀ ਹੈ ਤੇ ਕਾਇਆ ਦੀ ਤੇ ਸੀਮਾ ਹੋਵੇਗੀ। ਜਿਸ ਦਿਨ ਗੁਰੂ ਦਿਖਾਈ ਦੇਗਾ ਉਸ ਦਿਨ ਫਿਰ ਇੱਕ ਥਾਂ ਤੇ ਨਹੀਂ, ਕਾਇਨਾਤ ਦੇ ਜ਼ਰਰੇ ਜ਼ਰਰੇ 'ਚ ਦਿਖਾਈ ਦੇਗਾ। ਫਿਰ ਤੇ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਇਸ ਸਰਗੁਣ ਸਰੂਪ ਦੇ ਚ ਉਸ ਨਿਰਗੁਣ ਬ੍ਰਹਮ ਦੀ ਝਲਕ ਮਿਲ ਜਾਏਗੀ। ਬਾਕੀ ਕਲਪਨਾ ਮਾਤਰ ਆਉਂਦੀ ਹੈ ਗੱਲ। ਤੋ ਪਿਓਖ ਨੇ ਕਿਹਾ ਮੈਂ ਅੱਜ ਪਾਤਸ਼ਾਹ ਨੂੰ ਵੇਖਿਆ। ਤੋ ਕਵੀ ਬੈਠੇ ਸਨ, ਕਵੀਆਂ ਦੀ ਆਪਣੀ ਬੋਲੀ ਆਉਂਦੀ ਹੈ, ਸਾਹਿਤਕ ਬੋਲੀ ਆਉਂਦੀ ਹੈ ਇਹਨਾਂ ਦੀ। ਕਹਿਣ ਲੱਗੇ ਪਿਓਖ, ਜੇ ਤੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਵੇਖਿਆ ਤੇ ਉਹ ਚੰਦਰਮਾ ਦੀ ਤਰ੍ਹਾਂ ਹੋਣਗੇ, ਉਹਨਾਂ ਦਾ ਮੁਖੜਾ ਚੰਦਰਮਾ ਦੇ ਸਮਾਨ ਹੋਵੇਗਾ। ਤੇ ਪਿਓਖ ਕਹਿੰਦੇ ਨੇ, ਦੇਖ ਕੇ ਮਯੰਕ ਰੰਕ ਮੁਖ ਪੇ ਕਲੰਕ ਅਤ, ਕੈਸੇ ਅਨੁਮਾਨ ਕਰ ਕਹੂੰ ਮੁਖ ਚੰਦਰ ਸਮ। ਚੰਦਰਮਾ ਦੇ ਮੁਖੜੇ ਤੇ ਕਲੰਕ ਵੇਖ ਕੇ, ਧੱਬਾ ਵੇਖ ਕੇ ਮੈਂ ਕਿਵੇਂ ਆਖਦੇ ਹਾਂ ਕਿ ਗੁਰੂ ਗੋਬਿੰਦ ਸਿੰਘ ਜੀ ਦਾ ਮੁਖੜਾ ਇਸ ਚੰਦਰਮਾ ਦੇ ਸਮਾਨ ਕੀ ਹੈ? ਕੁਝ ਵੀ ਨਹੀਂ। ਉਹ ਜਿਹੜੀ ਝਲਕ ਮਿਲਦੀ ਹੈ ਉੱਥੇ ਚੰਦਰਮਾ ਫਿੱਕਾ ਪੈ ਜਾਂਦਾ, ਸੂਰਜ ਫਿੱਕੇ ਪੈ ਜਾਂਦੇ। ਇੰਦਰ ਵਰਗੇ ਹੋਣਗੇ। ਦੇਵਤਿਆਂ ਦੇ ਵਿੱਚ ਇੰਦਰ ਸਿਰਮੌਰ ਮੰਨਿਆ ਜਾਂਦਾ, ਸੁਰਗ ਦਾ ਰਾਜਾ ਮੰਨਿਆ ਜਾਂਦਾ, ਇੰਜ ਪੁਰਾਣ ਕਹਾਣੀ। ਤੋ ਇੰਦਰ ਦੇ ਸਮਾਨ ਹੋਣਗੇ। ਇੰਦਰ ਨੂੰ ਕਹਿੰਦੇ ਨੇ ਮਗਵਾ। ਤੋ ਪਿਊਖ ਕਹਿੰਦੇ ਨੇ ਮਘਵਾ ਸਰੀਰ ਪਰ ਦੇਖ ਕੇ ਸਹੰਸਰ ਭਗ, ਕੈਸੇ ਕਰ ਕਹੂੰ ਪੁਨ ਗੁਰੂ ਕੋ ਸੁਰਿੰਦਰ ਸਮ। ਗੌਤਮ ਰਿਸ਼ੀ ਦਾ ਸਰਾਪਿਆ ਹੋਇਆ ਉਹ ਇੰਦਰ, ਤੇ ਗੌਤਮ ਦੀ ਪਤਨੀ ਅਹਿਲਿਆ ਦਾ ਸਤ ਭੰਗ ਕਰਨ ਵਾਲਾ ਉਹ ਦੁਰਾਚਾਰੀ ਇੰਦਰ, ਉਹਦੇ ਸਮਾਨ ਮੇਰੇ ਕਲਗੀਧਰ ਗੁਰੂ ਗੋਬਿੰਦ ਸਿੰਘ ਜੀ ਦਾ ਮੁਖੜਾ, ਜੋ ਜਗਤ ਦੀ ਸਤਿਆ ਦੇ ਰਕਸ਼ਕ ਨੇ, ਉਹ ਤੇ ਭਕਸ਼ਕ ਹੈ।
ਦੇਖ ਕੇ ਅਨੰਗ ਅੰਗਹੀਨ ਰਿਪੀ ਰਿਖਨ ਕੋ, ਕੈਸੇ ਸੋ ਸਮਾਨ ਕਰ ਕਹੂੰ ਰਤੀ ਇੰਦਰ ਸਮ। ਕੋ ਨਾ ਪਯੂਖ ਬਨ ਆਇਓ ਯਾ ਸੰਸਾਰ ਬੀਚ, ਗੋਬਿੰਦ ਮਿਰਗਿੰਦ ਗੁਰੂ ਧਰਮ ਧੁਰਿੰਦਰ ਸਮ। ਮਿਰਗਿੰਦ ਕਹਿੰਦੇ ਨੇ ਸਿੰਘ ਨੂੰ। ਗੁਰੂ ਗੋਬਿੰਦ ਸਿੰਘ ਜੀ ਦੀ ਤਸ਼ਬੀਹ ਮੈਂ ਕਿਸੇ ਨਾਲ ਨਹੀਂ ਦੇ ਸਕਦਾ, ਉਹ ਜੈਸੇ ਮੈਂ ਸੁੰਦਰਤਾ ਵੇਖੀ ਹੈ। ਤੇ ਹੁਣ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਵਾਕ ਸੁਣ ਲਓ। ਆਪ ਕਹਿੰਦੇ ਨੇ ਮੈਂ ਅੱਜ ਅਕਾਲ ਪੁਰਖ ਦੀ ਸੁੰਦਰਤਾ ਵੇਖੀ ਹੈ, ਮੈਂ ਅੱਜ ਉਹਨੂੰ ਵੇਖਿਆ। ਜੈਸੇ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਨਾ, ਮੈਂ ਪੇਖਿਓ ਰੀ ਊਚਾ ਮੋਹਨ ਸਭ ਤੇ ਊਚ। ਇਸ ਤੋਂ ਪਹਿਲੇ ਸੁਣਨਾ ਆਉਂਦਾ ਅਨਾਹਦ ਨਾਦ ਥੱਲੇ, ਇਸ ਤੋਂ ਬਾਅਦ ਸਿੱਧੀਆਂ ਦਾ ਜਗਤ ਹੈ। ਪਰ ਅੱਜ ਇੱਕ ਐਸੀ ਦੁਨੀਆ ਆਰੰਭ ਹੋ ਗਈ, ਹੁਣ ਵੇਖਣਾ, ਹੁਣ ਜਿੱਥੇ ਬੈਠੇ ਨੇ ਵੇਖਣਾ। ਤੋ ਸਾਹਿਬ ਕਹਿੰਦੇ ਨੇ ਮੈਂ ਜਿਸ ਦਿਨ ਦਾ ਵੇਖਿਆ, ਇਹ ਆਪ ਦਾ ਛੰਦ ਦਸਮ ਗ੍ਰੰਥ ਦੇ ਵਿੱਚ ਹੈ ਤੇ ਤੁਹਾਡੇ ਸਾਹਮਣੇ ਮੈਂ ਰੱਖ ਰਿਹਾ। ਮਹਾਰਾਜ ਕਹਿੰਦੇ ਨੇ ਮੀਨ ਮੁਰਝਾਨੇ ਕੰਜ ਖੱਜਨ ਖਿਸਾਨੇ, ਅਲ ਫਿਰਤ ਦੀਵਾਨੇ ਬਨ ਡੋਲੇ ਜਿਤ ਤਿਤ ਹੀ। ਦਾਰਨ ਦਰੰਕ ਗਇਓ ਦੇਸ਼ ਦਿਸ਼ਨਾਨ ਪਾਂਕ, ਰੂਪ ਕੀ ਕ੍ਰਾਂਤੀ ਜਦ ਫੈਲ ਰਹੀ ਸਿਤ ਹੀ। ਕੀਰ ਔਰ ਕਪੋਤ ਬਿੰਬ ਕੋਕਿਲਾ ਕੁਲਾਪੀ ਬਨੇ, ਲੂਟੇ ਫੂਟੇ ਫਿਰੇ ਮਨ ਚੈਨ ਨਾਹੀ ਸਿਤ ਹੀ। ਸਤਿਗੁਰ ਦੀ ਭਾਸ਼ਾ ਗੂੜੀ ਭ੍ਰਿਜ ਭਾਸ਼ਾ ਹੈ, ਥੋੜਾ ਜਿਹਾ ਖੁਲਾਸਾ ਕਰਦੇ ਹਾਂ। ਮੀਨ ਮੁਰਝਾਨੇ, ਮੱਛੀ ਬਹੁਤ ਚੰਚਲ ਮੰਨੀ ਗਈ ਹੈ। ਤੇ ਕੱਲ ਮੈਂ ਅਰਜ਼ ਕੀਤੀ ਸੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਬਹੁਤ ਸਿਆਣਾ ਵੀ ਆਖਿਆ, ਅਤ ਸਿਆਣੀ ਸੋਹਣੀ, ਮਾਮੂਲੀ ਸਿਆਣੀ ਨਹੀਂ, ਅਤ ਸਿਆਣੀ। ਇਸ ਵਾਸਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਕੀ ਤੇ ਮਾਸ ਪ੍ਰਥਾਈ ਖੰਡਨ ਮੰਡਨ ਦੋਵੇਂ ਚੱਲਦੇ ਨੇ। ਅਗਰ ਇੱਕ ਬੰਦਾ ਕੁਝ ਕਬੀਰ ਦੇ ਬੋਲਾਂ ਨੂੰ ਲੈ ਕੇ ਖੰਡਨ ਕਰੇ, ਦੂਜਾ ਗੁਰੂ ਨਾਨਕ ਦੇ ਸ਼ਬਦਾਂ ਨੂੰ ਲੈ ਕੇ ਮੰਡਨ ਕਰਨ ਲੱਗ ਪੈਂਦਾ। ਦੋ ਤਰ੍ਹਾਂ ਦੇ ਸ਼ਬਦ ਇਕੱਠੇ ਚੱਲਦੇ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਔਰ ਦੋ ਤਰ੍ਹਾਂ ਦੀਆਂ ਬੜੀਆਂ ਪਰਬਲ ਦਲੀਲਾਂ ਨੇ, ਤੇ ਉਹ ਦੋਵੇਂ ਦਲੀਲਾਂ ਰੱਖੋ ਤੇ ਕਿਸੇ ਸਿੱਟੇ ਤੇ ਬੰਦਾ ਨਹੀਂ ਪਹੁੰਚਦਾ। ਯਕੀਨ ਜਾਣੋ ਕਿਸੇ ਸਿੱਟੇ ਤੇ ਬੰਦਾ ਨਹੀਂ ਪਹੁੰਚਦਾ। ਅਗਰ ਇੱਕ ਕਹਿ ਦੇਵੇ ਜੀ ਜੋ ਮਾਰੇ ਜੋਰ ਕਰ ਕਹਤੇ ਹੈਂ ਜੋ ਹਲਾਲ, ਅਗਰ ਜੀਵ ਨੂੰ ਜ਼ਬਾ ਕਰਨਾ ਹੀ ਹਲਾਲ ਹੈ, ਜੀ ਬਧੋ ਸੋ ਧਰਮ ਕਰ ਥਾਪੋ, ਅਧਰਮ ਕਹੋ ਕਤ ਭਾਈ, ਆਪਸ ਕੋ ਮੁਨਵਰ ਕਰ ਥਾਪੋ, ਕਾਂਕੋ ਕਹੋ ਕਸਾਈ। ਕਸਾਈ ਤੇ ਉਹੀ ਹੈ ਜਿਹੜਾ ਕਹਿੰਦਾ ਪਿਆ ਹਲਾਲ ਪਿਆ ਮੈਂ ਕਰਦਾ। ਜੇ ਇਹ ਹਲਾਲ ਹੈ ਤੇ ਹਰਾਮ ਕੀ ਹੋਵੇਗਾ? ਇਹ ਤੇ ਹਰਾਮ ਹੈ, ਇਹਨੂੰ ਕਿਸ ਤਰ੍ਹਾਂ ਹਲਾਲ ਆਖੋਗੇ? ਤੋ ਦੂਸਰੇ ਪਾਸੇ ਮਾਸ ਮਾਸ ਕਰ ਮੂਰਖ ਝਗੜੇ, ਗਿਆਨ ਧਿਆਨ ਨਹੀਂ ਜਾਣੇ, ਕੌਣ ਮਾਸ ਕੌਣ ਸਾਗ ਕਹਾਵੇ, ਕਿਸਮੇ ਪਾਪ ਸਮਾਣੇ। ਪਹਿਲੇ ਪਾਤਸ਼ਾਹ ਦੇ ਵਾਕ।
ਪਹਿਲਾ ਮਾਸੋਂ ਨਿਮਿਆ ਮਾਸੇ ਅੰਦਰ ਸਾਸ, ਜਾਂ ਬਾਹਰ ਨਿਮਿਆ ਮੰਮਾ ਮਾਸ ਗਿਰਾਸ। ਵੱਡਾ ਹੋਇਆ ਵਿਆਹਿਆ ਘਰ ਲੈ ਆਇਆ ਮਾਸ, ਮਾਸੋ ਹੀ ਮਾਸ ਉਪਜੇ ਮਾਸੋ ਸਭੇ ਸਾਕ। ਮਾਸ ਮਾਸ ਕਰ ਮੂਰਖ ਝਗੜੇ ਗਿਆਨ ਧਿਆਨ ਨਹੀਂ ਜਾਣੇ, ਕੌਣ ਮਾਸ ਕੌਣ ਸਾਕ ਕਹਾਵੇ ਕਿਸਮੇ ਪਾਪ ਸਮਾਣੇ। ਮੰਡਨ ਕਰਨ ਵਾਲਾ ਆਪਣੇ ਢੰਗ ਦੇ ਸ਼ਬਦ ਚੁਣ ਲੈਂਦਾ, ਖੰਡਨ ਵਾਲਾ ਆਪਣੇ ਢੰਗ ਦੇ ਸ਼ਬਦ ਚੁਣ ਲੈਂਦਾ। ਤੇ ਜਿਹਨੇ ਮੰਡਨ ਕਰਨਾ ਉਹ ਭਾਈ ਗੁਰਦਾਸ ਜੀ ਦੀ ਪੌੜੀ ਉਹ ਚੁਣਦਾ ਹੈ, ਮਾਸ ਪਵਿੱਤਰ ਗ੍ਰਸਤ ਵਿੱਚ ਜਿੱਥੇ ਭਾਈ ਗੁਰਦਾਸ ਜੀ ਨੇ ਲਿਖ ਦਿੱਤਾ। ਤੇ ਜਿਹਨੇ ਖੰਡਨ ਕਰਨਾ ਉਹ ਕਹਿੰਦਾ ਸ਼ੀਂਹ ਪਜੂਤੀ ਬੱਕਰੀ ਖਿੜਖਿੜ ਹੱਸੀ, ਉਹ ਇਹ ਲੈ ਲੈਂਦਾ, ਉਹ ਭਾਈ ਗੁਰਦਾਸ ਜੀ ਦੀ ਇਹ ਵਾਰ ਲੈ ਲੈਂਦਾ। ਪਰ ਦੋਵੇਂ ਮੌਜੂਦ ਨੇ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦੋਵੇਂ ਸ਼ਬਦ ਮੌਜੂਦ ਨੇ, ਯਕਤਰਫੀ ਕੋਈ ਗੱਲ ਨਹੀਂ ਹੈ।